ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਪਹੁੰਚੇ ਨਾਭਾ। ਕੱਚੇ ਮੁਲਾਜ਼ਮ ਪੱਕੇ ਕਰਵਾਉਣ ਦਾ ਕੀਤਾ ਗਿਆ ਦਾਅਵਾ। ਸਰਕਾਰ ਅੱਗੇ ਮੁਲਾਜ਼ਮਾਂ ਦੀ ਪੈਨਸ਼ਨ ਦਾ ਵੀ ਰੱਖਿਆ ਜਾਵੇਗਾ ਪ੍ਰਪੋਜ਼ਲ। ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਚੰਦਨ ਗਰੇਵਾਲ ਦਾ ਨਾਭਾ ਪਹੁੰਚਣ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਸਨਮਾਨ ਕੀਤਾ ਗਿਆ। ਚੇਅਰਮੈਨ ਚੰਦਨ ਗਰੇਵਾਲ ਨੇ ਕਿਹਾ ਕਿ ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਜੋ ਉਹਨਾਂ ਨੂੰ ਅਹੁਦਾ ਦਿੱਤਾ ਗਿਆ, ਉਸ ਦੇ ਲਈ ਉਹ ਬਹੁਤ ਧੰਨਵਾਦੀ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚ ਸਫਾਈ ਕਰਮਚਾਰੀ, ਕਲਾਸ ਡੀ ਕਰਮਚਾਰੀ ਪਿਛਲੇ ਲੰਬੇ ਸਮੇਂ ਤੋਂ ਕੱਚੇ ਨੇ, ਉਹਨਾਂ ਨੂੰ ਛੇਤੀ ਪੱਕਾ ਕਰਨ ਦੀ ਪ੍ਰਪੋਜ਼ਲ ਸਰਕਾਰ ਦੇ ਅੱਗੇ ਰੱਖੀ ਜਾਵੇਗੀ। ਇਸ ਦੇ ਨਾਲ ਨਾਲ ਹੀ ਪੈਨਸ਼ਨ ਦਾ ਵੀ ਪ੍ਰਪੋਜ਼ਲ ਸਰਕਾਰ ਦੇ ਅੱਗੇ ਰੱਖਿਆ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਇਹ ਕਦਮ ਇਸ ਲਈ ਚੁੱਕੇ ਜਾ ਰਹੇ ਨੇ ਤਾਂ ਕਿ ਕਰਮਚਾਰੀਆਂ ਦੇ ਘਰ ਦਾ ਗੁਜ਼ਾਰਾ ਵਧੀਆ ਹੋ ਸਕੇ। ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਕਿ ਜੇਕਰ ਸੀਵਰਮੈਨ ਨੂੰ ਗਟਰ ਦੇ ਵਿੱਚ ਉਤਾਰਿਆ ਜਾਵੇ ਤਾਂ ਉਸ ਦੇ ਅਧਿਕਾਰੀ ਖਿਲਾਫ ਵੀ ਪਰਚਾ ਦਰਜ ਕੀਤਾ ਜਾਵੇਗਾ। ਇਸ ਮੌਕੇ ਤੇ ਰਾਸ਼ਟਰੀ ਸਰਵਉੱਚ ਨਿਰਦੇਸ਼ਕ ਪਾਵਾਦਾਸ ਅਸ਼ਵਨੀ ਸਹੋਤਾ, ਪ੍ਰਬੰਧਕ ਵੈਦ ਪ੍ਰਕਾਸ਼ ਕਾਲੀ, ਦਰਸ਼ਨ ਸਿੰਘ ਲੁਬਾਣਾ, ਸੂਬਾ ਪ੍ਰਧਾਨ ਕਲਾਸ 4th government EMPLOYEES union ਨੇ ਕਿਹਾ ਕਿ ਬੀਤੇ ਦਿਨੀ ਜੋ ਸਰਕਾਰ ਵੱਲੋਂ ਚੇਅਰਮੈਨ ਉਹਨਾਂ ਦੇ ਭਾਈਚਾਰੇ ਵਿੱਚੋਂ ਬਣਾਏ ਗਏ ਨੇ, ਉਸ ਤੋਂ ਬਹੁਤ ਖੁਸ਼ ਨੇ। ਉਹਨਾਂ ਦੇ ਭਾਈਚਾਰੇ ਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਤੇ ਜ਼ਿਆਦਾਤਰ ਕੱਚੇ ਕਰਮਚਾਰੀ ਪਿਛਲੇ 20 ਤੋਂ ਲੈ ਕੇ 25 ਸਾਲਾਂ ਤੋਂ ਪੱਕੇ ਨਹੀਂ ਸੀ ਕੀਤੇ ਗਏ। ਉਹਨਾਂ ਵੱਲੋਂ ਇਹ ਮੰਗ ਪੰਜਾਬ ਸਰਕਾਰ ਤੱਕ ਪਹੁੰਚਾਉਣ ਦੀ ਬੇਨਤੀ ਕੀਤੀ ਗਈ ਹੈ, ਕਿਉਂਕਿ ਕੱਚੇ ਕਰਮਚਾਰੀਆਂ ਨੂੰ ਬਹੁਤ ਹੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਉਹਨਾਂ ਨੂੰ ਇਹ ਉਮੀਦ ਹੈ ਕਿ ਚੇਅਰਮੈਨ ਉਹਨਾਂ ਦੀਆਂ ਮੁਸ਼ਕਿਲਾਂ ਦਾ ਛੇਤੀ ਨਿਪਟਾਰਾ ਕਰਨਗੇ। ਨਾਭਾ ਤੋਂ ਰਾਹੁਲ ਖੁਰਾਣਾ ਦੀ ਰਿਪੋਰਟ, on air.
ਅੱਜ ਦੀ ਜਿਹੜੀ ਮੀਟਿੰਗ ਹੈ, ਜਿਹੜੀ ਨਾਭੇ ਦੇ ਵਿੱਚ ਕੀਤੀ ਗਈ ਆ ਔਰ ਵਾਲਮੀਕਨ ਸਫਾਈ ਕਰਮਚਾਰੀ ਬਚਾਓ ਮੋਰਚੇ ਵੱਲੋਂ ਜਿਹੜੀ ਰੱਖੀ ਗਈ ਹੈ, ਜਿਹਦੀ ਅਗਵਾਈ ਅੱਜ ਇੱਥੇ ਵਰਿੰਦਰ ਬੈਣੀ ਜੀ, ਸਾਡੇ ਬਹੁਤ ਅਜ਼ੀਜ਼ ਭਾਈ, ਔਰ ਉਹਨਾਂ ਦੇ ਨਾਲ ਕਾਲੀ ਪ੍ਰਧਾਨ ਜੀ ਔਰ ਮੇਰੇ ਨਾਲ ਉਚੇਚੇ ਤੌਰ ਤੇ ਪਹੁੰਚੇ ਲੁਧਿਆਣਾ ਤੋਂ ਅਸ਼ਵਨੀ ਸਹੋਤਾ ਜੀ, ਪੰਜਾਬ ਸਫਾਈ ਮਜ਼ਦੂਰ ਫੈਡਰੇਸ਼ਨ ਦੇ ਪ੍ਰਧਾਨ ਵਿਨੋਦ ਬਿੱਟਾ ਜੀ, ਜਿੰਦਰ ਟੋਨਾ ਜੀ, ਦਰਸ਼ਨ ਲੁਬਾਣਾ ਜੀ, ਦੁਲੀਆ ਰਾਮ ਜੀ ਤੇ ਹੋਰ ਮੇਰੇ ਸਾਥੀ ਜਿਹੜੇ ਇਸ ਮੀਟਿੰਗ 'ਚ ਪਹੁੰਚੇ ਆ। ਇਸ ਮੀਟਿੰਗ ਨੂੰ ਚੇਅਰਮੈਨ ਬਣਨ ਤੇ ਇਹਨਾਂ ਨੇ ਮੈਨੂੰ ਆਨਰ ਵੀ ਕੀਤਾ ਹੈ ਤੇ ਨਾਲ ਦੇ ਨਾਲ ਜਿਹੜੀਆਂ ਮਜ਼ਦੂਰਾਂ ਨੂੰ ਮੁਸ਼ਕਲਾਂ ਦਰਪੇਸ਼ ਆ ਰਹੀਆਂ, ਉਹਦੇ ਨਾਲ ਵੀ ਰੂਬਰੂ ਹੋਏ ਆ ਤੇ ਕੋਸ਼ਿਸ਼ ਕਰਾਂਗੇ ਪੰਜਾਬ ਸਰਕਾਰ ਤੋਂ, ਮਾਨਯੋਗ ਭਗਵੰਤ ਮਾਨ ਸਾਹਿਬ ਤੋਂ ਇਹਨਾਂ ਮੁਸ਼ਕਲਾਂ ਦਾ ਹੱਲ ਕਰਵਾ ਕੇ ਇਹਨਾਂ ਦੀਆਂ ਜਿਹੜੀਆਂ ਬਹੁਤ ਲੰਬੇ ਸਮੇਂ ਤੋਂ ਚਿਰ ਲੰਬਿਤ ਜਿਹੜੀਆਂ ਇਹਨਾਂ ਦੀਆਂ ਮੰਗਾਂ ਹੈਗੀਆਂ, ਉਹਨਾਂ ਨੂੰ ਪੂਰਾ ਕਰ ਸਕੀਏ।
ਕਿਹੜੇ ਕਿਹੜੇ ਮੁਸ਼ਕਲਾਂ ਨੇ ਜੀ ਜਿਹੜੀਆਂ ਸਫਾਈ ਕਰਮਚਾਰੀਆਂ ਨੂੰ ਆਉਂਦੀਆਂ?
ਸਭ ਤੋਂ ਵੱਡੀ ਗੱਲ ਤਾਂ ਪਹਿਲਾਂ ਰਿਕਰੂਟਮੈਂਟ ਜਿਹੜੀ ਹੈ ਇਹਨਾਂ ਦੀ ਕੱਚੇ ਪੱਕੇ ਤੌਰ ਤੇ, ਜਿਹੜੀ ਕੱਚੇ ਤੌਰ ਤੇ ਕਰਦੇ ਆ, ਅਸੀਂ ਆਊਟਸੋਰਸ ਔਰ ਠੇਕੇਦਾਰੀ ਪ੍ਰਥਾ ਦਾ ਪਹਿਲਾਂ ਤੋਂ ਵਿਰੋਧ ਕਰਦੇ ਆਏ ਹਾਂ ਤੇ ਹੁਣ ਵੀ ਅਸੀਂ ਮਾਨਯੋਗ ਭਗਵੰਤ ਮਾਨ ਸਾਹਿਬ ਨੂੰ ਇਹ ਬੇਨਤੀ ਕਰਾਂਗੇ ਕਿ ਇਹਨਾਂ ਲਈ ਇੱਕ ਐਕਟ ਲੈ ਕੇ ਆਂਦਾ ਜਾਏ, ਜਿਹਦੇ ਵਿੱਚ ਘੱਟੋ ਘੱਟ ਦਰਜਾ 4 ਕਰਮਚਾਰੀ ਜਿਹੜੇ ਹੈਗੇ ਆ, ਇਹਨਾਂ ਦੀ ਜਿਹੜੀ ਰਿਕਰੂਟਮੈਂਟ ਹੋਵੇ ਉਹ ਪੱਕੇ ਤੌਰ ਤੇ ਹੋਵੇ। ਔਰ ਨਾਲ ਦੇ ਨਾਲ ਮੈਂ ਸਮਝਦਾ ਕਿ ਸਭ ਤੋਂ ਜ਼ਿਆਦਾ ਜੇ ਕਿਸੇ ਕਰਮਚਾਰੀ ਨੂੰ ਪੈਨਸ਼ਨ ਦੀ ਲੋੜ ਹੈ ਤਾਂ ਇਹਨਾਂ ਮੁਲਾਜ਼ਮਾਂ ਨੂੰ, ਸਫਾਈ ਕਰਮਚਾਰੀਆਂ ਨੂੰ, ਦਰਜਾ 4 ਕਰਮਚਾਰੀਆਂ ਨੂੰ, ਸੀਵਰਮੈਨਾਂ ਨੂੰ ਹੈ। ਤੇ ਅਸੀਂ ਪੈਨਸ਼ਨ ਲਈ ਵੀ ਮੰਗ ਜਿਹੜੀ ਆ ਰੱਖਾਂਗੇ ਔਰ ਨਾਲ ਦੇ ਨਾਲ ਇਹਨਾਂ ਦੀ ਸਿਹਤ ਸੇਵਾਵਾਂ ਨੂੰ ਲੈ ਕੇ ਜਿਹੜੀਆਂ ਕੋਈ ਸਕੀਮ ਜਾਂ ਪ੍ਰਾਇਓਰਟੀ ਬੇਸ ਤੇ ਕੋਈ ਬਣਾਉਣ ਦੀ ਜਿਹੜੀ ਕੋਈ ਸਕੀਮ ਬਣਾਉਣ ਦੀ ਗੱਲ ਆਈ ਤਾਂ ਉਹ ਵੀ ਅਸੀਂ ਰੱਖਾਂਗੇ।
ਸੇਫਟੀ ਪੱਖੋਂ ਕੀ ਕਹਿੰਦੇ ਹੋ? ਅਕਸਰ ਜਿਹੜੇ ਸੀਵਰਮੈਨ ਨੇ ਜਦੋਂ ਸਫਾਈ ਕਰਦੇ ਨੇ ਤਾਂ ਉਹਨਾਂ ਦੀ ਡੈਥ ਵੀ ਹੋ ਜਾਂਦੀ ਆ। ਸੇਫਟੀ ਪੱਖੋਂ ਸਰਕਾਰ ਦੇ ਧਿਆਨ 'ਚ ਕੀ ਕੀ ਆ?
ਨਹੀਂ, ਸੇਫਟੀ ਪੱਖੋਂ ਦੇਖੋ, ਸੁਪਰੀਮ ਕੋਰਟ ਦੀਆਂ ਤਾਂ ਕਲੀਅਰ ਗਾਈਡਲਾਈਨਸ ਹੈਗੀਆਂ ਵੀ ਕਿਸੇ ਨੇ ਵੀ ਕਰਮਚਾਰੀ ਨੇ ਸੀਵਰ ਦੇ ਵਿੱਚ ਨਹੀਂ ਉਤਰਨਾ, ਪਰ ਇਹ ਫਿਰ ਵੀ ਕਈ ਥਾਵਾਂ ਤੇ ਇਦਾਂ ਹੋ ਜਾਂਦਾ ਹੈ ਤੇ ਉਹਦੇ ਲਈ ਇੱਕ ਪ੍ਰਾਵਧਾਨ ਹੈਗਾ ਜਿਹੜਾ 10 ਲੱਖ ਦੀ ਇਹਨਾਂ ਦੀ ਮਿਲਦੀ ਆ, ਇੰਸ਼ੋਰੈਂਸ ਮਿਲਦੀ ਹੈ। ਪਰ ਉਹ ਮੈਂ ਸਮਝਦਾ ਖਾਲੀ ਉਸ ਇੰਸ਼ੋਰੈਂਸ ਦੇ ਨਾਲ ਇਹਨਾਂ ਦਾ ਜਿਹੜਾ ਆ ਜੀਵਨ ਸਤਰ ਉਹ ਸੁਧਰ ਨਹੀਂ ਸਕਦਾ। ਅਸੀਂ ਮੰਗ ਕਰਾਂਗੇ ਸਰਕਾਰ ਤੋਂ ਵੀ ਇਹ ਤੇ ਜਿਹੜੇ ਇਹਨਾਂ ਕਰਮਚਾਰੀਆਂ ਨੂੰ ਸੀਵਰ ਦੇ ਵਿੱਚ ਵਾੜਦੇ ਆ, ਉਹਨਾਂ ਤੇ ਵੀ ਕਰਮਚਾਰੀਆਂ ਦੇ ਜਿਹੜੇ ਆਫੀਸਰਸ ਹੈਗੇ ਉਹਨਾਂ ਤੇ ਪਰਚਾ ਦਰਜ ਕਰਾਇਆ ਜਾਏ।
ਆਉਣ ਵਾਲੇ ਸਮੇਂ 'ਚ ਲੱਗਦਾ ਕਿ ਪੱਕੀ ਭਰਤੀ ਵੀ ਕੀਤੀ ਜਾਵੇ?
ਬਿਲਕੁਲ 100% ਅਸੀਂ, ਮੈਂ ਔਰ ਮਾਨਯੋਗ ਸਾਡੇ ਲੋਕਲ ਬੋਡੀ ਮਿਨਿਸਟਰ ਬਲਕਾਰ ਸਿੰਘ ਜੀ ਵੀ ਇਸ ਗੱਲ ਲਈ, ਲੋਕਲ ਬੋਡੀ ਵਿਭਾਗ ਉਹਨਾਂ ਦੇ ਕੋਲ ਹੈ, ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿਹੜੀ ਪੱਕੇ ਤੌਰ ਤੇ ਜਿਹੜੀ ਭਰਤੀ ਆ ਅੱਗੋਂ ਤੋਂ ਹੋਵੇ।
ਪਿਛਲੀ ਦਿਨੀ 17 ਫਰਵਰੀ ਨੂੰ ਲੁਧਿਆਣਾ ਵਿਖੇ ਪੰਜਾਬ ਦੇ ਸਮੂਹ ਨਗਰ ਨਿਗਮਾਂ, ਨਗਰ ਕੌਂਸਲਾਂ ਤੇ ਨਗਰ ਪੰਚਾਇਤਾਂ ਦੇ ਮੈਂਬਰ ਸਾਹਿਬਾਨ ਨੇ ਸਾਰਿਆਂ ਨਾਲ ਰਲ ਕੇ ਇੱਕ ਪੰਜਾਬ ਪੱਧਰ ਤੇ ਇੱਕ ਵਾਲਮੀਕੀ ਸਮਾਜ ਬਚਾਓ ਸੰਘਰਸ਼ ਮੋਰਚਾ ਬਣਾਇਆ, ਜਿਹਦੇ ਚੇਅਰਮੈਨ ਚੰਦਨ ਗਰੇਵਾਲ ਜੀ ਤੇ ਪ੍ਰਧਾਨ ਮਨੋਜ ਬਿੱਟਾ ਜੀ ਅੰਮ੍ਰਿਤਸਰ ਤੋਂ, ਇਹਨਾਂ ਨੂੰ ਬਣਾਇਆ ਗਿਆ ਸੀਗਾ। ਅਜੇ ਸਾਨੂੰ ਸੰਘਰਸ਼ ਦੀ ਲੋੜ ਨਹੀਂ ਪਈ। ਅਸੀਂ 15 ਦਿਨ ਮੰਗ ਪੱਤਰ ਦਿੱਤਾ ਸੀਗਾ ਵੀ ਸਰਕਾਰ ਵੱਲੋਂ ਸਾਡੇ ਸਤਿਕਾਰਯੋਗ ਜਿਹੜੇ ਚੇਅਰਮੈਨ ਨੇ ਚੰਦਨ ਗਰੇਵਾਲ ਜੀ, ਉਹਨਾਂ ਨੂੰ ਵੀ ਪੰਜਾਬ ਸਫਾਈ ਆਯੋਗ ਦਾ ਜਿਹੜਾ ਵਾ ਚੇਅਰਮੈਨ ਬਣਾ ਦਿੱਤਾ ਗਿਆ। ਤੇ ਸਾਨੂੰ ਹੁਣ ਇਹਨਾਂ ਤੋਂ ਪੂਰੀ ਆਸ ਆ ਕਿ ਜਿਹੜੀਆਂ ਸਾਡੀ ਮੰਗਾਂ ਨੂੰ ਲੈ ਕੇ ਅਸੀਂ ਚੱਲੇ ਸੀਗੇ ਪੰਜਾਬ ਪੱਧਰ ਦੀਆਂ, ਉਹਨੂੰ ਪੂਰਾ ਕਰਾਉਣਗੇ। ਖਾਸ ਕਰ ਜਿਹੜੀ ਨਾਭੇ ਦੀ ਜਿਹੜੀ ਸਮੱਸਿਆ ਵਾ, ਇੱਥੇ ਜਿਹੜੇ ਸਾਡੇ ਕੱਚੇ ਸਫਾਈ ਕਰਮਚਾਰੀ ਰਹਿ ਗਏ ਨੇ, ਜਿਨ੍ਹਾਂ ਨੂੰ 10 ਸਾਲ ਵੀ ਦੀ ਸਕੀਮ ਦੇ ਤਹਿਤ ਰਹਿ ਗਏ ਨੇ, ਵੀ ਉਹਨਾਂ ਨੂੰ ਵੀ ਜਿਹੜਾ ਡਿਸੀਗਰੇਟ ਕਰ ਦਿੱਤਾ ਗਿਆ, ਪਰ ਇਹਨਾਂ ਨੂੰ ਵੀ ਪੂਰੇ ਪੰਜਾਬ ਦੇ ਨਾਲ ਰੈਗੂਲਰ ਕੀਤਾ ਜਾਵੇ। ਤੇ ਬਾਕੀ ਜਿਹੜੀ ਸਾਡੀਆਂ ਪੰਜਾਬ ਪੱਧਰ ਦੀਆਂ ਮੰਗਾਂ ਨੇ, ਉਹ ਅਸੀਂ ਆਸ ਕਰਦੇ ਹਾਂ ਕਿ ਸਾਡੇ ਚੇਅਰਮੈਨ ਸਾਹਿਬ ਜਲਦੀ ਇੱਕ ਮੀਟਿੰਗ ਜਿਹੜੀ ਹੈ ਮੁੱਖ ਮੰਤਰੀ ਪੰਜਾਬ ਤੇ ਮੰਤਰੀ ਸਾਹਿਬ ਨਾਲ ਕਰਾਉਣਗੇ ਤੇ ਸਾਡੇ ਜਿਹੜੇ ਨਿਪਟਾਰਿਆਂ ਦਾ ਮੰਗਾਂ ਦਾ ਉਹ ਜਲਦੀ ਕਰਾਉਣਗੇ। ਸਾਨੂੰ ਪੂਰੀ ਆਸ ਹੈ।
ਸਾਡੇ ਵਿਸ਼ੇਸ਼ ਤੌਰ ਤੇ ਜਿਹੜੇ ਆਏ ਨੇ ਜੀ ਚੰਦਰ ਗਰੇਵਾਲ ਜੀ, ਚੇਅਰਮੈਨ ਸਫਾਈ ਕਮਿਸ਼ਨ ਪੰਜਾਬ, ਤੇ ਉਹਨਾਂ ਦੇ ਨਾਲ ਉਚੇਚੇ ਤੌਰ ਤੇ ਆਏ ਨੇ ਅਸ਼ਮਵੀਰ ਸ਼੍ਰੇਸ਼ਠ ਅਸ਼ਵਨੀ ਸਹੋਤਾ ਜੀ, ਜਿਨ੍ਹਾਂ ਦਾ ਅਸੀਂ ਮਾਣ ਤੇ ਸਤਿਕਾਰ ਕਰਨਾ ਚਾਹੁੰਦੇ ਹਾਂ, ਕਿਉਂਕਿ ਇਸ ਲਈ ਮਾਣ ਸਤਿਕਾਰ ਕਰ ਰਹੇ ਹਾਂ ਕਿਉਂਕਿ ਸਮਾਜ ਦੇ ਕ੍ਰਾਂਤੀਕਾਰੀ ਲੀਡਰ ਨੇ, ਸਮਾਜ ਨੂੰ ਅੱਗੇ ਚਲਾਉਣ ਵਾਲੇ ਨੇ। ਔਰ ਚੰਦਰ ਗਰੇਵਾਲ ਜੀ ਨੂੰ ਅਸੀਂ ਬੁਲਾਇਆ ਸੀ ਇਸ ਕਰਕੇ ਵੀ ਉਹ ਵੀ ਕੱਚਿਆਂ ਦੀ ਆਵਾਜ਼ ਚੱਕਣ, ਕੱਚਿਆਂ ਨੂੰ ਪਰਮਾਨੈਂਟ ਕਰਨ ਤੇ ਜਿਹੜਾ ਸਮਾਜ ਨਾਲ ਧੱਕਾ ਹੋ ਰਿਹਾ, ਇਸ ਲਈ ਉਹਨੂੰ ਚੰਦਰ ਗਰੇਵਾਲ ਜੀ ਨੂੰ ਬੇਨਤੀ ਕਰਨੀ ਹੈ ਤੇ ਅਸ਼ਵਨੀ ਸਹੋਤਾ ਜੀ ਨੂੰ ਵੀ ਤੁਸੀਂ ਇੱਥੇ ਪਹੁੰਚੋ। ਬਿੱਟਾ ਜੀ ਨੂੰ, ਜਿਹੜੇ ਪੰਜਾਬ ਦੇ ਪ੍ਰਧਾਨ ਨੇ ਐਕਸ਼ਨ ਕਮੇਟੀ ਦੇ ਸਫਾਈ ਸ਼ਾਖਾ ਦੇ, ਉੱਥੇ ਉਚੇਚੇ ਤੌਰ ਤੇ ਪਹੁੰਚੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਤੇ।
ਕਿੰਨੇ ਕੁ ਪੰਜਾਬ ਭਰ ਚ ਕਿੰਨੇ ਕੁ ਕੱਚੇ ਕਰਮਚਾਰੀ ਨੇ ਜਿਹੜੇ ਆ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ?
ਘੱਟੋ ਘੱਟ 10-15 ਹਜ਼ਾਰ ਬੰਦਾ ਆਉਣਾ ਜੀ, ਜਿਹੜੇ 20-20 ਸਾਲ ਤੋਂ ਕੱਚੇ ਨੇ, 20-20, 25-25 ਸਾਲ ਤੋਂ ਕੱਚੇ ਬੈਠੇ ਨੇ, ਉਹਨਾਂ ਨੂੰ ਇਸ ਕਰਕੇ ਅਸੀਂ ਪਰਮਾਨੈਂਟ ਨਾਭੇ ਸਭ ਤੋਂ ਪਹਿਲਾਂ ਨਾਭੇ ਦੀ ਅਸੀਂ ਮਤਾ ਰੱਖਿਆ ਆ। ਚੰਦਰ ਗਰੇਵਾਲ ਜੀ ਨੂੰ, ਅਸ਼ਵਨੀ ਸਹੋਤਾ ਜੀ ਨੂੰ ਬੇਨਤੀ ਕਰੀ ਹੈ ਕਿ ਪਹਿਲਾਂ ਨਾਭੇ ਦੇ ਵਿੱਚ ਪਰਮਾਨੈਂਟ ਕਰਾਓ, ਪਹਿਲਾਂ ਵੀ ਨਾਭਾ ਪਿੱਛੇ ਰਹਿ ਗਿਆ ਜੀ।
ਤੇ ਨਾਭੇ ਦੇ ਸਾਰੇ ਜਿਹੜੇ ਕਰਮਚਾਰੀ ਨੇ, ਵੱਖ-ਵੱਖ ਨਗਰ ਕੌਂਸਲਾਂ ਦੇ ਕਰਮਚਾਰੀ ਨੇ, ਉਹ ਮਾਨਯੋਗ ਚੰਦਨ ਗਰੇਵਾਲ ਜੀ, ਜਿਨ੍ਹਾਂ ਨੂੰ ਚੇਅਰਮੈਨ ਦੀ ਜ਼ਿੰਮੇਵਾਰੀ ਸੌਂਪੀ ਹੈ ਸਰਕਾਰ ਨੇ, ਉਹਨਾਂ ਨੂੰ welcome ਕਹਿਣ ਲਈ ਇਕੱਠੇ ਹੋਏ ਨੇ। ਅਸੀਂ ਵੀ ਸਾਰੇ welcome ਕਹਿਣ ਲਈ ਇਕੱਠੇ ਹੋਏ ਹਾਂ। ਇਹਨਾਂ ਤੋਂ ਬਹੁਤ ਵੱਡੀਆਂ ਆਸਾਂ ਨੇ ਸਾਨੂੰ, ਕਿਉਂਕਿ ਇਹ ਇੱਕ ਲਹਿਰ ਦੇ ਵਿੱਚ ਕੰਮ ਕੀਤਾ ਹੈ, ਟ੍ਰੇਡ ਯੂਨੀਅਨ ਲਹਿਰ ਦੇ ਵਿੱਚ ਕੰਮ ਕੀਤਾ ਹੈ, ਸਫਾਈ ਮਜ਼ਦੂਰਾਂ ਲਈ ਕੰਮ ਕੀਤਾ, ਸੋਲਿਡ ਵੇਸਟ ਮੈਨੇਜਮੈਂਟ ਜੋ ਅਕਾਲੀ ਸਰਕਾਰ ਲੈ ਕੇ ਆਈ ਸੀਗੀ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲੈ ਕੇ ਆਈ ਸੀਗੀ, ਉਹਦੇ ਵਿਰੁੱਧ ਇੱਕ ਬਹੁਤ ਵੱਡਾ ਅੰਦੋਲਨ ਜੋ ਹੈ ਉਹ ਚੰਦਨ ਗਰੇਵਾਲ ਜੀ ਨੇ ਖੜ੍ਹਾ ਕੀਤਾ ਸੀਗਾ ਔਰ ਉਸ ਦੀ ਅਗਵਾਈ ਇਹਨਾਂ ਨੇ ਤੇ ਮਰਹੂਮ ਸਾਡੇ ਕਾਮਰੇਡ ਸੱਜਣ ਸਿੰਘ ਹੋਰਾਂ ਨੇ ਕੀਤੀ ਸੀਗੀ। ਸੋ ਅੱਜ ਅਸੀਂ ਇਹਨਾਂ ਦਾ ਮਤਲਬ ਜ਼ਿੰਮੇਵਾਰੀ ਨਾਲ welcome ਕਰਦੇ ਹਾਂ।